ਫਿਰ ਤੋਂ ਹੋ ਗਈਆਂ ਵਿਆਹ ਦੀਆਂ ਤਿਆਰੀਆਂ? ਆਹੋ, ਹੋ ਗਈਆਂ। ਅੱਛਾ, ਹਲਵਾਈ ਰਹਿ ਗਏ ਆ? ਅੱਛਾ, ਅੱਜ ਕੀਤੇ ਆ, ਅੱਜ ਕੀਤੇ ਆ। ਤੇ ਕੌਣ ਇਹਨਾਂ ਦੇ ਸਰਾਣੇ ਸਰੂਣੇ, ਇਹਨਾਂ ਦੇ ਲਾਗੇ ਬਹਿਣਾ ਪੈਂਦਾ ਵਾ, ਫਿਰ ਕੌਣ ਬਹੂਗਾ ਤੁਹਾਡੇ? ਕੋਈ ਨਹੀਂ? ਕਿਉਂ? ਅੱਛਾ, ਵਿਸ਼ਵਾਸ ਵਾਲਾ ਬੰਦਾ। ਇਹ ਨਹੀਂ ਭੈਣਾ ਵਿਸ਼ਵਾਸ ਵੁਸ਼ਵਾਸ ਵਾਲੇ ਬੰਦੇ ਹੁੰਦੇ। ਆਹੋ, ਇਹ ਜਿਹੜਾ ਮਰਜ਼ੀ ਘਰ ਹੋਵੇ, ਤੁਸੀਂ ਅੱਖ ਝਮੱਕੀ ਨਹੀਂ ਤੇ ਇਹਨਾਂ ਨੇ ਮਸ਼ੀਨ ਤੋਂ ਪਹਿਲਾਂ, ਮਸ਼ੀਨਾਂ ਵੀ ਹੌਲੀ ਚੱਲਦੀਆਂ, ਇਹ ਤੇ ਮਿੰਟੋ ਮਿੰਟ ਸਮਾਨ ਕੱਚਾ ਕੀ ਪੱਕਾ ਕੀ ਸਭ ਲੈ ਜਾਂਦੇ ਨੇ। ਤੇ ਮੈਂ ਕਿਹਾ ਕੋਈ ਕੋਈ ਨਾ ਕੋਈ ਬੰਦਾ ਜ਼ਰੂਰ ਬਿਠਾਇਓ, ਕੋਈ ਸਿਆਣਾ ਬੰਦਾ ਬਿਠਾਇਓ ਜਿਹੜਾ ਐ ਵਾਹਵਾ ਦੁਬਕੇ ਵਾਲਾ ਹੋਵੇ। ਅੱਛਾ, ਕੋਈ ਗੱਲ ਨਹੀਂ, ਠੀਕ ਹੈ, ਤੁਹਾਡੀ ਮਰਜ਼ੀ। ਮੈਂ ਕਿਹਾ ਨਹੀਂ ਤੇ ਇਹ ਹਲਵਾਈ ਨਹੀਂ, ਇਹ ਤੇ ਇਹਨਾਂ ਨੇ ਮਿੰਟ ਇੱਕ ਲਾਉਣਾ, ਇਹਨਾਂ ਨੇ ਵੇਖਣਾ ਕਿ ਕੋਈ ਘਰ ਦਾ ਨਹੀਂ ਵੇਖਦਾ ਪਿਆ ਤੇ ਪਾ ਪਾ ਕੇ ਸਮਾਨ ਇਹਨਾਂ ਨੇ ਗਾਂਹ ਕੱਚਾ ਪੱਕਾ ਮਸਾਲੇ ਮਸੂਲੇ ਸਭ ਵਾਧਾ ਘਾਟਾ ਸਭ ਲੈ ਜਾਂਦੇ ਨੇ। ਤੁਹਾਡੇ ਪੱਲੇ ਕੁਛ ਨਹੀਂ ਪਾਉਣਾ। ਅੱਛਾ, ਤੁਹਾਡਾ ਯਕੀਨ ਵਾਲਾ ਵੇਖ ਲਈ ਫਿਰ ਤੂੰ ਵੀ ਸਵਾਦ ਵੇਖ ਲਈ, ਯਕੀਨ ਵਾਲਾ ਬੰਦਾ ਤੇ ਇੱਦਾਂ ਹੀ ਕਰਦੇ ਇਹਨੂੰ।